ਅਯੋਧਿਆ ਵਿਖੇ ਭਗਵਾਨ ਰਾਮ ਜੀ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਵਿੱਚ ਨਿਊ ਗਾਰਡਨ ਕਲੋਨੀ ਜੈ ਇੰਦਰ ਪਾਰਕ ਵਿਖੇ ਕੋਆਪਰੇਟਿਵ ਕਲੋਨੀ ਵੈਲਫੇਅਰ ਸੁਸਾਇਟੀ ਵੱਲੋਂ ਰਥ ਯਾਤਰਾ ਅਤੇ ਭੰਡਾਰੇ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਹਾਜ਼ਰੀ ਭਰੀ।
ਕੱਲ 22 ਤਰੀਕ ਨੂੰ ਅਯੋਧਿਆ 'ਚ ਸ਼੍ਰੀ ਰਾਮ ਮੰਦਿਰ ਜੋ ਬਣ ਰਿਹਾ, ਉਹਦੀ ਪ੍ਰਭੂ ਰਾਮ ਦੀ, ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ, ਉਹਦੇ ਸਬੰਧ 'ਚ ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਹੀ ਰੌਣਕਾਂ, ਪ੍ਰਭੂ ਰਾਮ ਦੇ ਜੈਕਾਰੇ ਲੱਗ ਰਹੇ ਆ। ਪ੍ਰਭੂ ਰਾਮ ਕਣ ਕਣ 'ਚ ਵਸੇ ਆ ਸਾਡੇ। ਤੇ ਮੈਂ ਸਭ ਨੂੰ, ਸਾਰੀ ਦੁਨੀਆ ਦੇ ਵਾਸੀਆਂ ਨੂੰ, ਸਾਰੇ ਦੇਸ਼ ਦੇ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਮੈਂ ਤੇ ਇਸ ਚੀਜ਼ ਦਾ ਗਵਾਹ ਵਾਂ ਕਿ ਕਿੰਨਾ ਸੰਘਰਸ਼ ਹੋਇਆ। 1990 ਚ ਅਸੀਂ ਗਏ ਸੀ। ਉਸ ਸੰਘਰਸ਼ ਦੇ ਵਿੱਚ ਜਦੋਂ ਕਰਫਿਊ ਸੀ, ਮੁਲਾਇਮ ਸਿੰਘ ਦੀ ਸਰਕਾਰ ਸੀ, ਪਰ ਅਸੀਂ ਅਯੋਧਿਆ ਪਹੁੰਚੇ ਸੀ, ਇੱਕ ਸੰਕਲਪ ਲੈ ਕੇ ਗਏ ਸੀ, "राम लला हम आएंगे, मंदिर वहीं बनाएंगे।"
ਅੱਜ ਕੋਆਪਰੇਟਿਵ ਕਲੋਨੀ ਤੇ ਨਿਊ ਗਾਰਡਨ ਕਲੋਨੀ ਇੱਕ ਮਹਾਰਾਜ ਦਾ ਉਪਲਕਸ਼ ਤੇ ਮੇਲਾ ਕਰਾ ਰਹੀ ਹੈ, ਜਿਹਦੇ ਵਿੱਚ ਰਥ ਯਾਤਰਾ ਕੱਢੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਇੱਕ ਲੰਗਰ ਭੰਡਾਰਾ ਜਿਹਦਾ ਆਯੋਜਨ ਕੀਤਾ ਗਿਆ ਹੈ। ਉਹ ਕਲੋਨੀ ਵੀ ਚੱਲੇਗਾ, ਉਸ ਤੋਂ ਬਾਅਦ ਬਾਹਰ ਰੋਡ ਤੇ ਵੀ ਚੱਲੇਗਾ।
ਉਪਲਕਸ਼ ਮਨਾਇਆ ਜਾ ਰਿਹਾ ਰਾਮ ਮੰਦਿਰ ਦੇ ਕਰਕੇ ਇੱਥੇ ਨਿਊ ਗਾਰਡਨ ਕਲੋਨੀ ਤੇ ਕੋਆਪਰੇਟਿਵ ਕਲੋਨੀ ਵਿੱਚ ਲੰਗਰ ਲਗਾਇਆ ਜਾ ਰਿਹਾ ਹੈ 1000 ਬੰਦੇ ਦਾ, ਤੇ ਸਾਰੇ ਮਿਲ ਕੇ ਜਸ਼ਨ ਮਨਾ ਰਹੇ ਨੇ।
ਅੱਜ ਬਹੁਤ ਹੀ ਵਧੀਆ ਦਿਹਾੜਾ, ਜਦੋਂ ਕਿ ਕਲੋਨੀ ਵਾਲੇ ਸਾਰੇ ਰਾਮ ਜੀ ਦੇ ਆਉਣ ਤੇ ਇੰਨੀ ਖੁਸ਼ੀ ਜ਼ਾਹਿਰ ਕਰ ਰਹੇ ਆ। ਸਾਰੇ ਜਾਣੇ ਇੰਨੇ ਮਸਤ ਹੋਏ ਹੋਏ ਆ, ਭੰਗੜੇ ਪੈ ਰਹੇ ਆ।